ਆਸਮੀਨ, ਉਹ ਆਸਮੀਨ, ਪਾਣੀ ਗਰਮ ਲਾਇਆ ਸੀਗਾ। ਮੈਂ ਹੁਣ ਵੀਰ ਨੂੰ ਨਵਾ ਕੇ ਟਿਊਸ਼ਨ ਨਿਕਲਾਈਏ, ਟਾਈਮ ਬੜਾ ਹੋ ਗਿਆ ਵਾ। ਬਸ ਸਵੇਰ ਦਾ ਖੇਡੀ ਜਾਂਦਾ, ਤੂੰ ਵੀ ਬਸ ਫੋਨ ਹੀ ਵੇਂਦੀ ਰਹਿੰਦੀ। ਪੜ੍ਹ ਲਿਆ ਕਰ, ਕਿਤਾਬ ਫੜ ਲਿਆ ਕਰ ਕਿਤੇ। ਇੰਨਾ ਫੋਨ ਨਹੀਂ ਪੁੱਤ ਵੇਖੀਦਾ ਹੁੰਦਾ ਗਾ।
ਮੰਮੀ, ਹੁਣੇ ਤੇ ਕੰਮ ਕਰਕੇ ਹਟੀ ਆ।
ਪੁੱਤ ਕਿਤੇ ਕੰਮ ਵੀ ਕਦੀ ਸਕੂਲ ਦੇ ਮੁੱਕੇ ਆ? ਹੁਣ ਪੇਪਰ ਆਉਂਦਾ, ਬੰਦਾ ਕੁਛ ਪੜ੍ਹ ਲੈਂਦਾ, ਕਰ ਲੈਂਦਾ ਹੈ। ਜੇ ਉਹ ਮੁੰਡਾ ਹੀ ਤੇ ਖੇਡਣ ਤੇ ਲੱਕ ਡਾਇਆ ਉਹਨੇ, ਇਹ ਨੀ ਮੈਂ ਪੜ੍ਹਨ ਚੱਲ ਜਾ।
ਪੜ੍ਹ ਲੂੰ। ਆ ਮਾਂ ਦੀ ਮੰਮਾ ਆ ਗਈ।
ਪਤਾ ਨੀ ਕਿੱਦਾਂ ਆਈ।
ਲੈ ਆ ਗਈ ਆ, ਬਹਿ ਹੀ ਗਈ ਆ।
ਆ ਜਾ ਨੀ ਭੈਣ, ਬਹਿ ਜਾ ਕਿਤੇ, ਮਸਾਂ ਹੀ ਘਰੋਂ ਨਿਕਲਦੀ ਆ।
ਮਸਾਂ ਕੀ ਨਿਕਲਣਾ ਵਾ?
ਹਾਂ,
ਤੁਸੀਂ ਕਿਹੜਾ ਸੁਲਾ ਮਾਰੀ? ਮੈਨੂੰ ਲੱਗਦਾ ਬਾਬੇ ਦੇ ਹੋ ਆਈ ਆ ਨਾ ਤੁਸੀਂ।
ਤੇ ਲੈ ਅੱਜ ਵਰੇ ਵਰੇ ਦਾ ਦਿਨ ਸੀ ਤੇ ਜਾਣਾ ਹੀ ਸੀ।
ਤੇ ਲੈ ਕੀ ਹੈ, ਜੇ ਮੈਨੂੰ ਵੀ ਸੁਲਾ ਮਾਰ ਲੈਂਦੇ, ਮੈਂ ਵੀ ਨਾਲ ਬਹਿ ਜਾਂਦੀ।
ਤੇ ਤੇ ਹਾਏ ਹਾਏ ਪੰਮੋ, ਰਾਤੀ ਕਿਹਾ ਤੇ ਹੈਗਾ ਤੇ ਤੂੰ ਆਖਿਆ ਮੈਂ ਵੇਖੂੰਗੀ ਵੇਖੂੰਗੀ। ਤੈਨੂੰ ਤੇ ਆਪਣੀ ਨਵੀਂ ਐਕਟਿਵਾ ਦਾ ਚਾਅ ਵੀ ਮੈਂ ਉੱਤੇ ਚੜ੍ਹ ਕੇ ਜਾਊਂ। ਤੇ ਅਸੀਂ ਤੇ ਫਿਰ ਅੱਜ ਵਰੇ ਵਰੇ ਦਾ ਦਿਨ ਸੀ ਤੇ ਦਰਾਣੀ ਜਠਾਣੀ ਜਾ ਕੇ ਤੇ ਮੱਥਾ ਟੇਕ ਆਈਆਂ।
ਨਾ ਮੈਂ ਐਕਟਿਵਾ ਲੈ ਆਂਦੀ, ਮੈਂ ਨਾ ਹੀ ਲਿਆ ਨਾ। ਜੇ ਆਊਗੀ ਤੇ ਵੇਖੀ ਜਾਊਗੀ। ਤੁਸੀਂ ਹੁਣ ਤੇ ਤੁਹਾਡਾ ਕਰਨ ਦਾ ਫਰਜ਼ ਬਣਦਾ ਸੀ ਨਾ।
ਤੇ ਤੂੰ ਅ ਸਵੇਰ ਦਾ ਪੁੱਛਿਆ ਵੀ ਨਹੀਂ ਨਾ ਵੀ ਬਾਬੇ ਦੇ ਜਾਣਾ ਜੇ ਕਿ ਨਹੀਂ ਜਾਣਾ। ਮੈਂ ਕਿਹਾ ਜਿਹੜਾ ਇਹਨੇ ਪੁੱਛਿਆ ਨਹੀਂ, ਇਹਨੇ ਨਹੀਂ ਜਾਣਾ ਹੋਣਾ। ਫਿਰ ਅਸੀਂ ਚੱਲ ਗਈਆਂ, ਮੱਥਾ ਟੇਕ ਆਈਆਂ, ਨਾਲ ਅਸੀਂ ਕੁੜੀ ਨੂੰ ਲੈ ਆਈਆਂ।
ਆਹੋ ਚੱਲ ਏਦਾਂ ਹੀ ਕਰਨਾ ਹੁੰਦਾ ਤੁਸੀਂ ਤੇ। ਨਾਲੇ ਚੰਗੀ ਲੋਹੜੀ ਮਨਾਈ। ਰਾਤ ਕੀ ਹੋ ਗਿਆ ਜੇ ਮੈਂ ਫੋਨ ਕਰ ਹੀ ਲਿਆ ਤੇ ਦੋ ਪਾਥੀਆਂ ਹੀ ਸੀਗਾ ਹੈ, ਤੇ ਪਾਥੀਆਂ ਬਾਲ ਕੇ ਤੇ ਆਪਾਂ ਭੁੱਗਾ ਲਾ ਲੈਂਦੀਆਂ।
ਮੇਰੀ ਗੱਲ ਸੁਣ, ਜਦੋਂ ਪਹਿਲਾਂ ਬਾਲਿਆ ਸੀ, ਭੁੱਗਾ ਲਾਇਆ ਸੀ, ਉਦੋਂ ਤਾਂ ਸ਼ਰਮਿੰਦਗੀ ਤੇਰੇ ਕੋਲ ਦੋ ਪਾਥੀਆਂ ਨਾ ਨਿਕਲੀਆਂ ਹੈਂ। ਮੈਂ ਘਰੋਂ ਸਾਰੀਆਂ ਬਾਲ ਕੇ ਇੱਥੇ ਖਾ ਕੇ ਮੁਫਤ ਦੀ ਮੂੰਗਫਲੀ ਤੇ ਫੁੱਲੇ ਖਾ ਕੇ ਖਾ ਚੱਟ ਕੇ ਤੇ ਸਾਰੇ ਗਾਂਹ ਗਏ ਤੇ ਮੈਨੂੰ ਕੀ ਮਿਲਿਆ ਸੀ ਵਿੱਚੋਂ?
ਨਹੀਂ ਮੂੰਗਫਲੀ ਕਿਹੜੇ ਨਹੀਂ, ਬੜੇ ਬੜੇ ਦਿਨ ਤੇ ਲੋਕੀ ਦਾਨ ਕਰਦੇ, ਫਿਰ ਕੀ ਦੋ ਮੂੰਗਫਲੀਆਂ ਖਾ ਗਈ। ਅੱਜ ਤੂੰ ਮਿਹਣਾ ਮਾਰਤਾ ਮੈਨੂੰ।
ਨਹੀਂ, ਮਿਹਣਾ ਨਹੀਂ ਮਾਰਿਆ। ਤੇ ਜਦੋਂ ਤੈਨੂੰ ਮੈਂ ਉਦਣ ਕਿਹਾ ਸੀ ਵੀ ਜਾ ਦੋ ਪਾਥੀਆਂ ਘਰੋਂ ਲੈ, ਫਿਰ ਉਦਣ ਕਿਉਂ ਨਾ ਲਿਆਈ?
ਨਹੀਂ ਤੈਨੂੰ ਪਤਾ ਸਾਡੀਆਂ ਪਾਥੀਆਂ ਰਾਤ ਨਹੀਂ ਜਿੰਦਰਾ।
ਉਦੋਂ ਤਾਂ ਕਹਤਾ ਹਾਏ ਨਹੀਂ, ਇਹਨੇ ਮਾਸਟਰ ਨੇ ਜਿੰਦਰਾ ਮਾਰਤਾ, ਮਾਸਟਰ ਨੇ ਸ਼ਟਰ ਸੁੱਟਤਾ, ਉੱਥੇ ਤੁਹਾਨੂੰ ਪਾਥੀਆਂ ਨਿਕਲਣੀਆਂ ਹੀ ਨਹੀਂ। ਵੀ ਤੂੰ ਪਖੰਡ ਕਰਦੀ।
ਨਹੀਂ ਇਹੀ ਗੱਲ ਹੋਈ ਆ, ਰਾਤੀ ਤੇ ਮੈਨੂੰ ਚੇਤਾ ਹੀ ਨਹੀਂ ਸੀ ਕਿ ਭੁੱਗਾ ਬਾਲਣਾ। ਖਾ ਪੀ ਕੇ ਤੇ ਲੱਗੇ ਸੌਣ, ਉਧਰੋਂ ਆ ਗਿਆ ਮੇਰੀ ਭੈਣ ਦਾ ਫੋਨ, ਆਂਦੀ ਸੀ ਤੇ ਭੁੱਗਾ ਬਾਲਿਆ।
ਹਾਂ ਹਾਂ ਹਾਂ।
ਹਾਏ ਹਾਏ, ਕਹਾਂ ਨਹੀਂ ਮੈਂ ਕਿਹਾ ਨਾ ਹੀ ਤੇ ਨਹੀਂ ਬਾਲਿਆ। ਕਹਿੰਦੀ ਲਿਆ ਕੇ ਦੋ ਪਾਥੀਆਂ ਤੇ ਬਾਲ ਲਾ। ਆਖਣ ਮਾਸਟਰ ਨੂੰ ਵੀ ਚੱਲ ਆਪਾਂ ਵੀ ਬਾਲੀਏ। ਫਿਰ ਉਹਦੇ ਵੀ ਮੱਥੇ ਨੂੰ ਹੱਥ ਮਾਰਿਆ ਵੀ ਮੈਂ ਤਾਂ ਜਿੰਦਰਾ ਮਾਰ ਆਇਆ ਪਾਥੀਆਂ ਨੂੰ। ਤੇ ਹੁਣ ਫੇਰ ਆਂਦਾ ਵੀ ਚੱਲ ਉਹਨਾਂ ਨੂੰ ਫੋਨ ਕਰ ਲਾ ਜੇ ਬਾਲਦੀਆਂ ਤੇ ਚੱਲ ਉਧਰੋਂ ਵੀ ਦਲਿੱਦਰ ਹੀ ਲਾਉਣਾ ਵਾ। ਤੇ ਚੱਲ ਚੰਗਾ ਹੋਇਆ ਮੇਰੇ ਕੱਲੀ ਸਿਰ ਥੋੜੀ, ਦੋਵਾਂ ਘਰਾਂ ਸਿਰ ਸਗੋਂ ਦਲਿੱਦਰ ਪੈ ਗਿਆ। ਤੇ ਹੁਣ ਅਗਲੀ ਲੋਹੜੀ ਨੂੰ ਲਾਵਾਂਗੀਆਂ।
ਨਹੀਂ ਅੱਛਾ, ਦਲਿੱਦਰ ਲਾਉਣਾ ਤੇ ਪਿਛਲੀ ਵਾਰੀ ਅਸੀਂ ਲਾਇਆ ਤੇ ਉਦੋਂ ਤੂੰ ਕਿਉਂ ਨਾ ਲਾਇਆ? ਉਹ ਸਾਡੇ ਘਰੇ ਸਾਰਾ ਲਾ ਕੇ ਸੁੱਟ ਗਈ ਆ।
ਨੀ ਚੁੱਲ੍ਹੇ ਚ ਲਾਇਆ ਵਾ ਤੁਹਾਡੇ ਘਰੇ, ਕਹਾਂ ਵੀ ਤੇ ਪਾਏ ਆ ਨਾ ਤਿਲ ਤੇ ਕੀ ਮ- ਪਾ ਦੇਣਾ, ਦਾਨ ਹੀ ਹੁੰਦਾ ਵਾ। ਹੈਂ, ਲੋਕੀ ਤਾਂ ਸੁੱਖੀ ਸਾਂਦੀ ਮਨਾਉਂਦੇ ਆ, ਆਂਢ ਗੁਆਂਢ ਸੱਦਦੇ, ਦਾਨ ਕਰਦੇ ਆ।
ਤੂੰ ਵੀ ਪਹਿਲਾਂ ਤੇ ਗੱਲ ਨਹੀਂ ਕਰਦੀ, ਮੁੜ ਕੇ ਐਵੇਂ ਚਿੰਤਾ ਜੀ ਲਾ ਕੇ ਤੇ ਸੁੱਟ ਦਿੰਨੀ। ਤੇ ਚੱਲ ਇੱਥੇ ਦੋ ਪਾਥੀਆਂ ਤੂੰ ਲਿਆਉਂਦੀ ਤੇ ਦੋ ਮੈਂ ਲਿਆਉਂਦੀ ਤੇ ਭੁੱਗਾ ਬਾਲ ਲੈਂਦੇ।
ਨਾ ਅਗਲੀ ਵਾਰ ਦੀ ਮੈਂ ਤੈਨੂੰ ਗੱਲ ਕਹਿਦਾ, ਹੁਣ ਇਹ ਸਵੇਰ ਤੋਂ ਦੋ ਚਾਰ ਪਾਥੀਆਂ ਤੂੰ ਪੱਥ ਲਾ, ਦੋ ਚਾਰ ਮੈਂ ਪੱਥ ਲਈ, ਉਹਨਾਂ ਨੂੰ ਸਾਂਭ ਕੇ ਰੱਖ ਲਈਏ, ਭੁੱਗਾ ਲਾਉਣਾ ਉੱਥੇ ਗਲੀ 'ਚ।
ਹਾਂ। ਨਹੀਂ ਮਹਾਰਾਜ ਐਵੇਂ ਰੌਲਾ ਨਾ ਪਾ, ਮਹਾਰਾਜ ਸੁੱਖ ਰੱਖੇ। ਆਉਂਦੀ ਚਲੋ ਲੋਹੜੀ ਨੂੰ ਸੁੱਖ ਸੁੱਖ ਨਾਲ, ਆਪਾਂ ਕੋਈ ਨਹੀਂ ਬਾਲਿਆ ਕਰਾਂਗੇ।
ਆਹੋ ਚੇਤਾ ਹੀ ਨਹੀਂ ਰਹਿੰਦਾ ਖਾ ਪੀ ਕੇ ਤੇ ਸੌਂ।
ਐਵੇਂ ਪਾਥੀਆਂ ਦੀ ਦੋ ਪਾਥੀਆਂ ਹੀ ਨੇ, ਫਿਰ ਕਿੱਡੀ ਕੁ ਗੱਲ ਵਾ।
ਉਹਨਾਂ ਬਾਲਣੀਆਂ ਜੇ ਮੱਚ ਜੂਗਾ ਤੇ ਕਿਸੇ ਨੇ ਨਹੀਂ ਬਾਲਿਆ ਆਪਣੇ ਤੇ ਡੇਰੇ ਤੇ ਕੋਈ ਨਹੀਂ ਆ ਸੀ ਵੀ ਕੋਈ ਦੋ ਪਾਥੀਆਂ ਬਾਲ ਜੇ।
ਹਾਂ, ਕਿਸੇ ਦਾ ਇੰਨਾ ਚਿਰ ਹੈਗਾ ਨੀ, ਸਾਗ ਤੇਲ ਵੀ ਹੈ ਨਹੀਂ।
ਦਿਲ ਹੀ ਹੈ ਨਹੀਂਗਾ।
ਬਸ ਏਦਾਂ ਹੀ ਕਰੀ ਜਾਂਦੇ ਆ ਵੀ ਕਿਤੇ ਦੋ ਪਾਥੀਆਂ ਨਾ ਬਲ ਜਾਣ, ਵੀ ਮਸਾਂ ਪੱਥੀ ਦੀਆਂ ਤੇ ਇਹ ਨਾ ਬਲ ਜਾਣ।
ਪਾਥੀਆਂ ਹੀ ਬਾਲ ਜੇ ਕੋਈ। ਉਹੀ ਨਾ।
ਫਿਰ ਕਿਵੇਂ ਤੈਨੂੰ ਪਤਾ ਪੰਮੋ, ਤੂੰ ਆਪ ਸਿਆਣੀ, ਕਿਸੇ ਨੂੰ ਕਹੀਦਾ ਹੀ ਨਹੀਂ।
ਨਹੀਂ, ਮੇਰੇ ਤੇ ਦਿਮਾਗ 'ਚ ਨਹੀਂ ਰਿਹਾ।
ਜਦੋਂ ਪਤਾ ਵੀ ਅਗਲਾ ਨਹੀਂ ਕਹਿੰਦਾ ਤੇ ਕੀ ਕਿਸੇ ਨੂੰ ਕਹਿਣਾ।
ਮੈਂ ਤਾਂ ਪੰਜ ਕੁ ਵਜੇ ਨਾਲ ਬਾਲ ਕੇ ਤੇ ਚੁੱਲ੍ਹੇ 'ਚ ਮੈਂ ਤਾਂ ਸੁੱਟ ਆਉਣੀ ਸੀ। ਮੈਨੂੰ ਤਾਂ ਬੜੀ ਚਿੰਤਾ ਲੱਗੀ ਰਾਤ ਨੂੰ, ਮੈਂ ਹੁਣ ਕੀ ਕਰਾਂ, ਤੇ ਪੈ ਗਈ। ਤੈਨੂੰ ਫੋਨ ਕੀਤਾ, ਤੂੰ ਆ ਕਰਨਾ ਮੈਂ ਨਹੀਂ। ਮੈਂ ਚੱਲ ਅੱਛਾ
ਮੈਂ ਫਿਰ ਉਦੋਂ ਤੇ ਫਿਰ ਪੰਮੋ ਲੰਮੇ ਪਏ ਆ, ਉਹ ਟਾਈਮ ਨਾ ਉਹ ਨਾ ਤੇ ਫਿਰ ਏਦਾਂ ਥੋੜੀ ਹੁੰਦਾ ਵਾ।
ਚੱਲ ਕੋਈ ਨੀ। ਉਹ ਉਸ ਟਾਈਮ ਤੇ ਮੇਰੀ ਭੈਣ ਨੇ ਭੁੱਗਾ ਬਾਲਿਆ ਸੀ। ਆਪਾਂ ਨੂੰ ਤਾਂ ਸੌਣ ਦੀ ਵੀ ਅੰਦਰ ਸ਼ਾਮਾਂ ਨੂੰ ਵੀ ਅੰਦਰ ਵੜ ਕੇ ਤੇ ਸੌਂ ਜਾਈਏ ਦਬਾ ਦਬ।
ਵੀ ਕਈਆਂ ਨੂੰ ਨਹੀਂ ਹੁੰਦੀ ਸੌਂ ਸੌਂ ਦੀ।
ਆਪਣੇ ਡੇਰੇ ਤੇ ਤੇ ਬਾਹਲਾ ਹੀ ਆ। ਆਪਣੇ ਡੇਰੇ ਤੇ ਨਹੀਂ ਕੋਈ ਵੀ ਕੰਮ ਕੋਈ ਖੁਸ਼ ਹੋ ਕੇ ਕਰਨ ਵਾਲਾ।
ਹਾਂ, ਕੋਈ ਨਹੀਂ। ਨਹੀਂ, ਇਹ ਇਹ ਤੇ ਮੈਂ ਵੀ ਵੇਖਿਆ ਵਾ ਪਹਿਲਾਂ ਕਈਆਂ ਨੂੰ ਸੌਂ ਸੂਣ ਦਾ ਨਹੀਂ ਹੁੰਦਾ।
ਨਹਾ ਧੋ ਲਾ, ਸੌਂ ਜਾਓ,
ਆਪਣੇ ਤੇ ਇਹ ਵੀ ਬੜੀ ਬਿਮਾਰੀ ਵੀ ਦਵਾ ਦਵ ਕੰਮ ਕਰਕੇ ਤੇ ਸੌਂ ਜਾਈਏ।
ਦਬਾ ਦਬ ਸੌਂ ਜਾਈਏ, ਸੌਂ ਜਾਈਏ ਦਬਾ ਦਬ। ਲੋਕੀ ਦਸ ਦਸ ਗਿਆਰਾਂ ਗਿਆਰਾਂ ਵਜੇ।
ਕਿਤੇ ਸਵੇਰੇ ਬਾਬੇ ਦੇ ਘਰ ਜਾਣਾ ਨਹੀਂ, ਐਡੀ ਬਦਨੀਤ ਪਈ ਨੀ, ਸਵੇਰੇ ਉੱਠਿਆ ਹੀ ਨਹੀਂ ਗਿਆ, ਠੰਡ ਨਾ ਗਈਆਂ।
ਮੈਨੂੰ ਨਾ ਫੋਨ ਵੀ ਕੀਤਾ, ਮੈਨੂੰ ਆਂਦੀਆਂ ਗਈਆਂ ਨਹੀਂ। ਮੈਂ ਜਾਗ ਤੇ ਜਨ ਸੱਤ ਵਜੇ ਆਈ ਮੈਨੂੰ, ਤੇ ਮੈਨੂੰ ਅੱਗੇ ਵੀ ਹਾ ਮਾਸਟਰ ਵੀ ਹੱਸਣ ਡਿਆ। ਮੈਂ ਟੀਚਰਾਂ ਕਰੇ ਤੇ ਵੀ ਹੋ ਆਈ ਆ, ਮੈਨੂੰ ਤਾਂ ਲੱਗਦਾ ਬਾਬੇ ਤੋਂ ਜੇ ਮੈਂ ਚਾਹ ਫੜਾਈ।
ਹੂੰ।
ਮੈਂ ਆਹੋ ਚਲੇ ਗਈ ਆ, ਮੈਂ ਕਿਹਾ ਪਤਾ ਮੈਨੂੰ।
ਐਵੇਂ ਹੀ ਭੈਣਾ, ਐਵੇਂ ਹੀ ਇੰਨੀ ਆ। ਮੈਂ ਤਾਂ ਕਿਹਾ ਉਹਨਾਂ ਉਹਨਾਂ ਚ ਉਦਮ ਜ਼ਿਆਦਾ ਵਾ ਜਿਹੜੀਆਂ ਚੱਲ ਜਾਂਦੀਆਂ ਤੇ ਸੱਤ ਵਜੇ ਜਾ ਕੇ, ਕਿੱਡੀ ਸ਼ਰਮਿੰਦਿਆਂ ਵਾਲੀ ਗੱਲ ਹੀ ਹੈ।
ਹੂੰ
ਜਾਂ ਇਹ ਨਾ ਪਤਾ ਪੰਮੋ, ਪਤਾ ਕੀ ਗੱਲ ਆ, ਇਹ ਆਪਣੀ ਆਪਣੀ ਗਲਤੀ ਆ।
ਆਪਣੀ ਗਲਤੀ ਸਹੀ ਨਹੀਂ।
ਆਪਾਂ ਜਿੰਨਾ ਉਹ ਨੀਂਦ ਜੀ ਵਧਾਈ ਜਾਂਦੇ, ਉਨੀ ਵਧੀ ਜਾਂਦੀ ਆ।
ਤੋਹਾਂ ਤੇ ਫਿਰ ਵੀ ਟਾਈਮ ਨਾਲ ਨਹਾ ਲਿਆ। ਮੈਂ ਤਾਂ ਨਹਾਤੀ ਵੀ ਸੁੱਖ ਨਾਲ ਬਾਰਾਂ ਵਜੇ।
ਨਹੀਂ, ਅਸੀਂ ਤਾਂ ਨਹਾ ਲਿਆ ਸੀ ਕੰਮ ਧੰਦਾ ਕਰਕੇ।
ਹਨਾ, ਮੈਂ ਬਾਰਾਂ ਵਜੇ ਨਹਾਤੀ। ਹੈਂ,
ਹੋਰ ਕੀ, ਘਰ ਆਈ ਸਬਜ਼ੀ ਪਾਣੀ ਹੈਗਾ ਈ?
ਸਬਜ਼ੀ ਪਾਣੀ ਕੱਲ੍ਹ ਦਾ ਹੀ ਪਿਆ, ਤੈਨੂੰ ਪਤਾ ਕਿਤੇ ਇੱਕੇ ਦਿਨ ਖਾਧਾ ਜਾਂਦਾ। ਉਹ ਵੀ ਧਰ ਲਓ, ਮੈਂ ਨਹੀਂ ਲੋਕਾਂ ਦੀ ਤੇ ਲੋਹੜੀ ਆਉਂਦੀ, ਸਾਡਾ ਲੋਹੜਾ ਆਉਂਦਾ। ਉਹ ਵੀ ਧਰ ਲਾ, ਖਿਚੜੀ ਧਰ ਲਾ, ਖੀਰ ਆਹੋ ਉਹ ਵੀ ਬਣਾਈ ਸੀ ਤੇ ਹੁਣ ਹੀ ਮੁਕਾ ਲਈ।
ਹਾਂ, ਇਹ ਰਾਤ ਦੀ ਖੀਰ ਕਿ ਬਣਾਈ ਹੈਗੀ ਥੋੜੀ ਮੁੱਕ ਵੀ ਗਈ।
ਤੇ ਤੂੰ ਗਈ ਹੈ ਗੁਰਦੁਆਰੇ ਖਾ ਕੇ ਨਹੀਂ?
ਕਦੋਂ? ਮੈਂ ਤਾਂ ਇੱਥੋਂ ਘਰੋਂ ਲੰਗਰ ਛਕ ਗਈ ਤੇ ਮੈਂ ਕਿਹਾ ਮੁੜ ਕੇ ਉੱਥੇ ਖਾਧਾ ਨਾ। ਤੇ ਮੈਂ ਗਈ ਨਾ ਫਿਰ ਲੰਗਰ ਹਾਲ 'ਚ ਦੋਵੇਂ ਚਾਚੀ ਜੀ ਠੀਕ ਚਲ ਗਈਆਂ, ਮੈਂ ਨਹੀਂ ਗਈ।
ਤੇ ਖੀਰ ਕੱਲੀ ਖਾ ਆਉਂਦੀ। ਨਹੀਂ ਹੈਗੀ ਸੀ ਪਹਿਲਾਂ, ਮੈਨੂੰ ਤਾਂ ਅੱਗੇ ਆਖਣ ਡਿਆ ਉਹ ਨਹੀਂ ਆਈਆਂ ਲੈਣ, ਤੇ ਮੈਂ ਕਿਹਾ ਨਹੀਂ ਆਈਆਂ ਨਹੀਂ ਆ ਤੇ ਵਧੀਆ।
ਹੈਂ।
ਤੇ ਮੈਂ ਤਾਂ ਗੁੱਡ ਮੈਂ ਹੁਣ ਤੇ ਨਹੀਂ ਖਾਣੀ, ਮੈਂ ਬਾਕੀ ਕੋਹੰਟੀ ਨੂੰ ਦੇਤੀ, ਉਹਨਾਂ ਵੀ ਨਹੀਂ ਬਣਾਈ।
ਅੱਛਾ, ਮੈਂ ਸਵੇਰ ਦੀ ਮਨ ਚ ਕਰਨ ਡਈ ਆ ਵੀ ਥੋੜੀ ਜਿਹੀ ਲੈਣ ਜਾਂਦੀ ਆ, ਥੋੜੀ ਜਿਹੀ ਲੈਣ ਜਾਂਦੀ, ਮੈਂ ਬਣਾਈ ਹੋਣੀ ਤੇ ਔਂਤਰਾ ਫੇਰ ਚੇਤਾ ਭੁੱਲ ਜਾਂਦਾ, ਤਾਂ ਕਰਮਾਂ ਚ ਹੋਊ, ਚੱਲ ਛੱਡ ਖਹਿੜਾ।
ਤੈਨੂੰ ਪਤਾ ਤਾਂ ਮੁੰਡਾ ਪਿਛਲੀ ਵਾਰ ਏਦਾਂ ਹੋਇਆ। ਚੱਲ ਕੋਈ ਨੀ ਗਾ, ਹੈਗੀ ਮੈਨੂੰ ਪਹਿਲਾਂ ਦੱਸਦੀ ਫਿਰ ਦੇ ਦਿੰਦੀ।
ਤੇ ਨਹੀਂ ਮੈਂ ਸਾਗ ਤੋੜਨਾ ਹੀ।
ਇੰਨਾ ਮੈਂ ਆਂਟੀ ਨੂੰ ਪਾਈ, ਇੰਨੀ ਗੁੱਡੂ ਨੂੰ ਦੇਤੀ ਦੋਹਰੇ।
ਚੱਲ ਕੋਈ ਨੀ। ਉਹ ਜਿਹੜੀ ਨਾ ਕਰਮਾਂ ਚ ਹੋਵੇ ਉਹ ਨੀ ਚੀਜ਼ ਮਿਲਦੀ ਹੁੰਦੀ, ਜੇ ਹੋਵੇ ਤੇ ਖਾਧੀ ਜਾਂਦੀ। ਸਾਗ ਤੋੜਨਾ ਚੱਲੀ ਕਿ ਤੋੜਨਾ ਤੜਾ ਦੇ ਨਾਲ?
ਕਿਹਦਾ ਤੋੜਨਾ?
ਮੈਂ ਤੋੜਨਾ।
ਕਿੰਨਾ ਦਾ?
ਅਸੀਂ ਆਪਣਾ ਕਿਸੇ ਧਰਾਂਗੇ।
ਅੱਛਾ ਚੱਲ ਫਿਰ ਤੜਾ ਦਿੰਦੀ। ਮੈਂ ਕਿਹਾ ਕਿਤੇ ਸਾਡਾ ਸਾਡਾ ਤੈਨੂੰ ਪਤਾ ਮਾਸਟਰ ਰੌਲਾ ਪਾਉਂਦਾ ਈ।
ਆ ਜਾ। ਨਹੀਂ ਨਹੀਂ, ਆ ਜਾ, ਆਪਾਂ ਸਾਗ ਤੋੜ ਆਈਏ।
ਹਾਂ
ਪੁੱਤ ਤੇ ਇੱਥੇ ਘਰੇ ਰਹੀ ਤੇ ਸਾਗ ਤੋੜ ਕੇ ਤੇ ਲੈ ਆਈਏ। ਤੇ ਬਾਥਰੂਮ 'ਚ ਨਾ ਬੱਚੇ ਵੜਨ, ਚੰਗਾ ਧਿਆਨ ਰੱਖੀ।
ਲੈ ਮੰਮੀ ਇੱਧਰ ਵੇਖ ਲੈ ਮੇਰੀ ਕੁੜੀ ਕੀ ਕਰਨ ਡਈ।
ਲੈ ਆ ਇਹਨੂੰ ਕੁੜੀ ਨੂੰ ਵੀ ਆਪਣੀ ਨੂੰ।
ਹਾਏ ਨੀ, ਤੂੰ ਸਾਗ ਅੱਜ ਕਰਨ ਲੱਗੀ ਪਾਸੇ?
ਕਿਉਂ
ਸਾਗ ਤੇ ਲੋਹੜੀ ਤੋਂ ਇੱਕ ਦਿਨ ਪਹਿਲਾਂ ਧਰੀ ਜਾਂ ਲੋਹੜੀ ਵਾਲੇ ਦਿਨ ਧਰੀ ਤੇ ਮਾਘੀ ਵਾਲੇ ਦਿਨ ਖਾਧਾ ਹਰਿਆ ਦਾ ਚੰਗਾ ਹੁੰਦਾ।
ਨਹੀਂ ਪਰਮਜੀਤ, ਇਹ ਵਿਚਾਰਾਂ ਹੀ ਬਣੀਆਂ ਪੰਮੋ। ਹੁਣ ਸਾਡੇ ਉਧਰ ਮਾਲਵੇ ਵੱਲ ਕੋਈ ਨਹੀਂ ਸਾਗ ਧਰਦਾ, ਇੱਕ ਸਿਰਫ ਖਿਚੜੀ ਧਰਦੇ ਈ।
ਇਹ ਤੇ ਹੈਗਾ ਹੀ ਆ, ਪੇਕੇ ਤੇ ਮੇਰੇ ਵੀ ਨੀ ਧਰਦੇ।
ਉਹ ਨਾ ਪ੍ਰੀਤ ਚਲ ਗਈ ਸਾਡੀ ਵਾਂਢੇ ਤੇ ਮੁੜ ਕੇ ਕੱਲੀ ਦਾ ਮੇਰਾ ਟਾਈਮ ਨਾ ਲੱਗਾ ਤੇ ਮੈਂ ਤੋੜਿਆ ਹੀ ਨਾ।
ਹਾਂ, ਨਹੀਂ ਉਹਨੂੰ ਲੋਹੜੀ ਵਾਲੇ ਦਿਨ ਹੀ ਬੰਦਾ ਕੀ
ਤੜਾ ਦੇ, ਮੈਂ ਨਾ ਮੁੰਡਾ ਨਵਾ ਕੇ ਤੇ ਟਿਊਸ਼ਨ ਵੀ ਘਲਾਉਣਾ ਈ।
ਤੂੰ ਵੈਸੇ ਵੀ ਚਲਾਕ ਬੜੀ, ਗੱਲਾਂ ਗੱਲਾਂ ਚ ਨਾ ਕੰਮ ਲਾ ਲੈਨੀ ਮੈਂ ਜਦੋਂ ਕਿਤੇ ਆਵਾਂ ਨਾ।
ਹਾਂ ਨੀ, ਤੂੰ ਵੀ ਤਾਂ ਕਹਿੰਦੀ ਤੇ ਮੈਂ ਵੀ ਤੇ ਲੱਗ ਹੀ ਜਾਂਦੀ ਹੁੰਦੀ, ਮੈਂ ਕੀ ਆਣੀ ਨੀ ਚੱਜ ਨਾ ਮੈਨੂੰ ਛਿੱਲਣਾ ਨਾ ਪਵੇ, ਧਿਆਨ ਨਾਲ।
ਤਾਂ ਹੀ ਨੀ ਤੈਨੂੰ ਮਨਾ ਕੀਤਾ। ਨਹੀਂ ਆਵੇ ਇਦਾਂ ਦਾ ਤੋੜਨਾ ਇਹਨੂੰ, ਇੰਨੇ ਪੱਤੇ ਨਹੀਂ ਮੋਟੇ ਛਿੱਲਣਾ ਇਹਨੂੰ ਪੈਂਦਾ ਵੀ ਜਿਹੜਾ ਮਤਲਬ ਹਾਵੀ ਚ ਰਹਿੰਦੇ ਠੀਕ ਵਾ।
ਠੀਕ ਵਾ।
ਜੇ ਤਾਜੀ ਗੰਦਲ ਨਹੀਂ ਆਪਾਂ ਜ਼ਿਆਦਾ ਤੋੜਨੀ, ਫੋਟਾਂ ਤੋੜ, ਫੋਟਾਂ ਜਿਹੜੀਆਂ ਨਾਲੇ ਆਂਦੇ ਸਵਾਦ ਬਣਦੇ ਨੇ।
ਹਾਂ, ਆਹੋ, ਤੇ ਮੈਂ ਛਿੱਲਣਾ ਬਣਾਉਣਾ ਨਾ ਪਵੇ ਮੈਨੂੰ, ਤਾਂ ਹੀ ਮੈਂ ਕਿਹਾ ਮੈਨੂੰ ਵੀ ਲੈ-
ਹਾਂ, ਛਿੱਲਣਾ ਮੈਂ ਨਹੀਂ ਛਿੱਲਿਆ ਸੀ, ਮੈਂ ਵੀ ਫੋਟਾਂ ਹੀ ਤੋੜੀਆਂ, ਸਾਗ ਨਹੀਂ ਮੋਟੀ ਗੰਦਲ ਨਹੀਂ ਮੈਂ ਤੋੜੀ ਨਾਲੇ।
ਤੇ ਉਹ ਤਾਂ ਗੱਲ ਸੱਚ ਵਿੱਚ ਹੀ ਰਹਿ ਗਈ, ਤੂੰ ਕੁੜੀ ਵੇਖਣ ਭੱਜ ਗਈ, ਉਹ ਪੇਕੇ ਚਲ ਗਈ ਸੀ ਆਪਣੇ, ਮੁੜ ਕੇ ਮੇਰਾ ਟਾਈਮ ਨਾ ਲੱਗਾ, ਮੈਂ ਕਿਹਾ ਮੈਂ ਇਕੱਲੀ ਨੇ ਕੀ ਤੋੜਨਾ।
ਹਾਂ। ਵੈਸੇ ਨਾ ਦਰਾਣੀ ਤੇ ਤੇਰੀ ਉਹਨੇ ਰਹਿਣਾ ਨਾ, ਪਰ ਕੰਮੇ ਮੈਂ ਤੇਰੇ ਜ਼ਿਆਦਾ ਮੈਂ ਆਉਂਦੀ।
ਆਹੋ ਚੱਲ ਨੀ, ਕੋਈ ਨੀ ਨੀ ਫਿਰ ਕੀ ਆ।
ਤੇ ਹੁਣ ਜਦੋਂ ਸਕੂਟਰੀ ਤੇ ਜਾਣਾ ਸੀ ਮੱਥਾ ਟੇਕਣ ਤੇ ਉਦੋਂ ਉਹ ਨਾਲ ਫੜ ਕੇ ਬਹਿ ਗਈ।
ਨੀ ਭੈਣਾ, ਮੈਂ ਤਾਂ ਤੈਨੂੰ ਕਿਹਾ ਸੀ, ਤੂੰ ਆਪ ਹੀ ਨਹੀਂ ਗਈ ਤੇ ਹੁਣ ਐਵੇਂ ਗੁੱਸੇ ਕਰਦੀ।
ਨਹੀਂ ਤੇ ਤੂੰ ਉਹਨੂੰ ਛੱਡ ਕੇ ਹੁਣ ਮੈਨੂੰ ਸਿਰ ਤੇ ਬਾਹ ਲੈਣਾ ਸੀ, ਉਹਨੂੰ ਛੱਡ ਕੇ ਤੇ ਮੈਨੂੰ ਬਾਹ ਨਹੀਂ ਸਕਦੀ।
ਹਾਏ ਹਾਏ ਨੀ, ਕੁੜੀ ਗਈ ਨਾਲ, ਇਹਦਾ ਪਾਪਾ ਛੱਡਣ ਗਿਆ ਖਾਸੇ। ਚੱਲ ਮੈਂ ਤੁਸੀਂ ਤੂੰ ਮੈਂ ਸਕੂਟਰੀ ਤੇ ਹੋ ਜਾਂਦੀ, ਅਸੀਂ ਮੋਟਰਸਾਈਕਲ ਤੇ ਹੋ ਜਾਂਦੇ। ਤੂੰ ਗਈ ਨਹੀਂ ਤੇ ਮੈਂ ਕੀ ਕਰਦੀ ਦੱਸ?
ਅੱਛਾ, ਨਹੀਂ ਮੈਂ ਮਗਰੋਂ ਸਕਦੀ ਮੈਂ ਹਵਾ ਨਹੀਂ ਮੈਨੂੰ ਜੇ ਮੈਂ ਤਿਆਰ ਹੋ ਜਾਂਦੀ ਤੇ ਮੈਨੂੰ ਖਰਾ ਵਾਲੀ ਰੇਹੜੀ ਤੇ ਬਾਹ ਦੇਣਾ ਹੂੰ ਤੇ ਤੈਨੂੰ ਪਤਾ ਰਹਿੰਦਾ ਤੂੰ ਆਹੋ ਠੱਕ ਠੱਕ ਕਰਦੀ ਮੈਂ ਤੁਰੀ ਜਾਂਦੀ ਸੋਹਣੀ ਲੱਗਦੀ।
ਆਹੋ, ਤੇ ਮਾੜਾ ਹੀ ਕੰਜਰ ਕੇ ਟਰਾਲੀ 'ਚ ਬਹਿ ਕੇ ਜਾਂਦੀ, ਸਗੋਂ ਝੂਟੇ ਲੈਂਦੀ। ਹਾਂ,
ਚੱਲ ਕੋਈ ਨੀ।
ਚੱਲ ਕੋਈ ਨੀ, ਛੱਡ ਖਹਿੜਾ, ਹੋਰ ਤੂੰ ਦੱਸ ਫਿਰ ਤੇਰੀ ਤਾਂ ਸਬਜ਼ੀ।
ਸਾਗ ਤੁਸੀਂ ਤੋੜਿਆ ਸੰਘਣਾ ਬੀਜਿਆ ਕਿਹੜੇ ਉੱਲੂ ਨੇ?
ਇਹ ਮੇਰੇ ਘਰ ਆਏ ਨੇ ਵੀ ਜੇ ਉਹਨੇ ਸੁਣ ਲਿਆ ਨਾ ਵੀ ਇਦਾਂ ਦੀ ਤੇ ਵੇਖੀ ਤੈਨੂੰ ਦੱਸਦਾ
ਹਾਏ ਹਾਏ, ਮੈਂ ਸਾਗ ਬੀਜੀ ਦਾ ਨਾ ਵਿਰਲਾ ਵਿਰਲਾ ਕਿਤੇ ਮੇਰੇ ਮਾਸਟਰ ਕੋ ਛੱਟਾ ਦਵਾ ਕੇ ਵੇਖਾ, ਵਿਰਲਾ ਵਿਰਲਾ ਕਿਤੇ ਮੋਟੇ ਮੋਟੀਆਂ ਚੀਜ਼ਾਂ ਬਣਦੀਆਂ, ਇੰਨੀ ਸੰਘਣੀ ਬੀਜਦਾ ਕਿਵੇਂ ਮੀਂਹ ਗਿਆ।
ਇਹ ਉਹਨੇ ਕਿਹੜਾ ਤੋੜਨਾ ਵਾ।
ਸਹੀ ਗੱਲ, ਔਖਾ ਤੇ ਬੀਬੀਆਂ ਨੂੰ ਹੋ ਜਾਂਦਾ ਵਾ।
ਉਹਨੂੰ ਇਹ ਹੀ। ਹਾਂ
ਚੱਲ ਕੋਈ ਨੀ ਗਾ, ਏਦਾਂ ਹੀ ਆ, ਟੁੱਟ ਟੱਟ ਜਾਣਾ, ਅਗਲੀ ਵਾਰ ਫੇਰ ਆ ਜਾਣਾ।
ਹਾਂ,
ਐਵੇਂ ਨਾ ਦੱਸਦੀ ਕਿਤੇ ਉਹਨੂੰ ਏਦਾਂ ਆਂਦੀ ਸੀ।
ਨਹੀਂ ਨਹੀਂ, ਮੈਂ ਕੀ ਦੱਸਣਾ ਵਾ। ਤੂੰ ਤਾਂ ਫਿਰ ਅੱਜ ਵਿਹਲੀ, ਤੇਰਾ ਤਾਂ ਸਬਜ਼ੀ ਪਾਣੀ ਵੀ ਹੈਗਾ।
ਨਾ ਤੂੰ ਵੀ ਤਾਂ ਸਵੇਰੇ ਹੀ ਧਰਨਾ ਵਾ।
ਨਹੀਂ, ਮੇਰਾ ਫਿਰ ਵੀ ਕੰਮ ਜੇ ਮੁੰਡਾ ਨਵਾਉਣਾ ਸੌ ਕੰਮ ਹੀ।
ਹਾਂ, ਫੋਟ ਤੋੜ ਆਵੇ ਕਿੱਡੇ ਸੋਹਣੇ ਫੋਟਾਂ ਤਿੰਨੇ ਤੋੜਨਾ। ਚੱਲ ਕੋਈ ਨੀ, ਮੈਂ ਲੰਘ ਲੰਘ ਜਾਣਾ ਟਾਈਮ।
ਆਹ
ਮੈਂ ਖਰੇ ਫੋਨ ਤੁਹਾਡੇ ਘਰ ਨਹੀਂ ਇੱਥੇ ਤੇ ਟੱਪ ਚ ਰੱਖਦਾ ਵੇ ਨਾ ਗੰਦਾ ਗੰਦੇ ਪਾਣੀ ਵਾਲਾ ਵਿੱਚ ਟੱਪ ਤੇ ਸੁੱਟੀ ਜਾਂਦੇ ਥੱਲੇ ਲਪੇੜ ਕੇ।
ਚੱਲ ਕੋਈ ਨੀ, ਹੁਣ ਐਵੇਂ ਚਿੰਤਾ ਜੀ ਨਾ ਲਾਈਏ, ਗਾਂਹ ਨੂੰ ਮਹਾਰਾਜ ਸੁੱਖ ਰੱਖਿਆ ਨਾ। ਮੈਂ ਆਨੀ ਆ, ਚੱਲ ਗਾਂਹ ਨੂੰ ਹੁਣ ਮਹਾਰਾਜ ਸੁੱਖ ਰੱਖਿਆ, ਪਹਿਲਾਂ ਤਿਆਰੀ ਰੱਖਿਆ ਕਰਾਂਗੇ ਭੁੱਗਾ ਬਾਲਣ ਦੀ।
ਆਹੋ, ਭੁੱਗਾ ਆਪਾਂ ਗਲੀ ਚ ਬਾਲਿਆ ਕਰਨਾ, ਨਾ ਤੇਰੇ ਘਰ ਨਾ ਮੇਰੇ ਘਰ ਹੈ ਨਾ ਕਿ ਆਖਣਾ ਵੀ
ਮੇਰੇ ਘਰ। ਹਾਂ, ਮੈਂ ਨਿਆਣਿਓ ਤੁਸੀਂ ਮਗਰ ਹੀ ਆ ਜਾਂਦੇ ਜੇ।
ਮੈਂ ਨੀ ਮਟਰ ਤੇ ਮਾਵਾ ਇਹ ਤੇ ਬੂਟੇ ਤੁਹਾਡੇ ਚਾਰ ਹੀ ਆ ਜੀ।
ਕਦੋਂ ਉਹ ਤਾਂ ਸੋ- ਸਾਰੇ ਉਹ ਪ- ਕੋਰੇ ਨਾਲ ਸੜ ਸੁੜ ਗਏ ਤੇ
ਧੱਕੇ ਨੀ ਆ ਕੋਈ ਨੇ ਏਡੇ ਸੋਹਣੇ ਹੋਏ ਹੁੰਦੇ, ਤੇਰੀ ਕਦਰ ਕਰਿਆ ਕਰੋ ਹੈਂ, ਤੱਕ ਬਣਾ ਲਿਆ ਕਰੋ।
ਫੜ। ਨਹੀਂ ਤੇ ਪਕੌੜੇ ਕੱਢਣੇ ਭੈਣਾ, ਗੋਭੀ ਦਾ ਫੁੱਲ ਨਹੀਂ ਹੈਗਾ ਸਾਡੇ ਘਰ।
ਨੀ ਦੇ ਦੇ ਨੀ ਇੱਕ।
ਨਹੀਂ ਨਹੀਂ, ਪਕੌੜੇ ਬਣਾਉਣੇ ਮੈਂ ਤੇ ਕਿੰਨੇ ਦਿਨ ਨਿਆਣਿਆਂ ਨੂੰ ਆਂਦੀ ਪਕੌੜੇ ਕੱਢਣੇ ਪਕੌੜੇ, ਤੇ ਹੁਣ ਤੇਰਾ ਟਾਈਮ ਹੀ ਨਹੀਂ ਲੱਗਦਾ, ਕਦੀ ਕੁਛ ਕਰ ਲਾ ਤੇ ਕਦੀ ਕੁਛ ਕਰ ਲਾ।
ਨੀ ਮੈਂ ਕਿ ਪਕੌੜੇ ਇੱਕ ਦੇ ਬਣਾਉਣੇ ਆ ਕਿ ਸਾਰੇ ਬਣਾਉਣੇ? ਇੱਕ ਦੇ ਦੇ, ਮੈਂ ਸਬਜ਼ੀ ਬਣਾਉਣਾ। ਫੁੱਲ ਤੇ ਗਿਆ, ਇਹਦੇ ਨੀ ਪਕੌੜੇ ਨਿਕਲਣੇ।
ਪੰਮੋ, ਐਵੇਂ ਜਿੱਦ ਨਹੀਂ ਕਰੀਦੀ ਹੁੰਦੀ।
ਨੀ ਆ ਵੇਖ ਖਰਾਬ ਜਿਹਾ ਹੋ ਗਿਆ, ਪਕੌੜਿਆਂ ਵਾਲਾ ਨਹੀਂਗਾ।
ਕੋਈ ਨਹੀਂ, ਨਿਕਲ ਜਾਣੇ। ਕੋਈ ਨਹੀਂ, ਨਿਕਲ ਜਾਣੇ।
ਨਹੀਂ ਨਹੀਂ ਨਿਕਲਨੇ, ਖਰਾਬ ਕਰੋਗੀਆਂ। ਉਹ ਦੋ ਤੇ ਚੱਲ ਮੰਨਿਆ ਵਾ, ਉਹ ਪਕੌੜਿਆਂ ਵਾਲੇ ਹੋ ਜਾਣਗੇ। ਹਟ।
ਮੈਂ ਆਪੇ ਸਾਗ ਤੋੜ ਲੂੰ, ਤੂੰ ਤੇ ਗਾਂਹ ਦੀ ਗਾਂਹ ਵੇ ਕੱਚੀ ਲੱਸੀ ਵਾਂਗੂ ਵੱਧਦੀ ਜਾਨੀ ਆ। ਤੂੰ ਘਰ ਜਾ ਨਾ, ਜਾ ਕੇ ਚਾਹ ਚੂ ਬਣਾ, ਤੇਰਾ ਟਾਈਮ ਹੋਇਆ।
ਨਾ ਨਾ, ਨਹੀਂ ਆ ਜਾਓ ਕੀ ਅੰਦਰ ਨੂੰ ਤੇ ਗੰਦੇ ਪਾਣੀ ਚ ਗੋਪੀ ਬੰਦ ਕਰ।